ਚਲੋ ਮੈਂ ਗਮਲੇ 'ਚ ਤੋੜ ਕੇ ਪਾ ਦੂੰਗੀ ਸਬਜ਼ੀ 'ਚ।
ਕਾਕੇ ਆ ਰੇਤ।
ਚੱਕ। ਹਾਂ ਬਈ ਹਾਂ।
ਚਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back my YouTube channel Vishw Ashu vlog. I hope ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਦੀ ਵਲੋਗ ਦੀ ਸਟਾਰਟਿੰਗ ਹੋ ਰਹੀ ਹੈ ਦੋ ਵਜੇ। ਸਵੇਰ ਵਲੋਗ ਸ਼ੂਟ ਕਰਿਆ ਨਹੀਂ ਗਿਆ ਕਿਉਂਕਿ ਕਾਕਾ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਸੀਗਾ, ਕਿਉਂਕਿ ਮੇਰਾ ਸਾਰੇ ਸਾਰਾ ਕੰਮ ਪਿਆ ਸੀਗਾ। ਹੁਣ ਮੈਨੇ ਪੋਚਾ ਝਾੜੂ ਸਭ ਕਰ ਲਿਆ ਹੈ, ਕੱਪੜੇ ਵੀ ਧੋਤੇ ਸੀਗੇ ਤੇ ਮੈਂ ਵੀ ਨਹਾ ਲਈ ਹਾਂ, ਕਾਕਾ ਵੀ ਨਹਾ ਕੇ ਸੋ ਗਿਆ ਸੀਗਾ। ਕਾਕਾ ਸੁੱਤਾ ਪਿਆ ਹੈਗਾ। ਤੇ ਹੁਣ ਮੈਂ ਲੱਗੀ ਹਾਂ ਦੁਪਹਿਰ ਦੀ ਰੋਟੀ ਬਣਾਉਣ। ਮੰਮੀ ਕੋਠੇ 'ਤੇ ਸੀਗੇ, ਮੰਮੀ ਨੂੰ ਪਹਿਲਾਂ ਬਣਾ ਕੇ ਰੋਟੀ ਦੇ ਕੇ ਆਉਂਦੀ ਹਾਂ। ਡੈਡੀ ਵੀ ਕੰਮ 'ਤੇ ਚਲੇ ਗਏ ਸੀਗੇ। ਹੁਣ ਮੈਂ ਬਣਾਉਣ ਲੱਗੀ ਹਾਂ ਰੋਟੀ। ਕਾਕੇ ਨੂੰ ਕੱਲ੍ਹ ਤਾਂ ਮੈਂ ਨਹਿਲਾਇਆ ਨਹੀਂ ਸੀਗਾ, ਤੁਹਾਨੂੰ ਦੱਸਿਆ ਸੀਗਾ। ਇੱਕ ਦਿਨ ਛੱਡ ਕੇ ਨਹਿਲਾ ਦਿੰਦੀ ਹੁੰਦੀ ਹਾਂ ਕਾਕੇ ਨੂੰ ਮੈਂ। ਜੇ ਗਾਇਸ ਕਿਸੇ ਨੂੰ ਵੀ ਵੀਡੀਓ 'ਚ ਕੋਈ ਵੀ ਮਿਸਟੇਕ ਲੱਗਦੀ ਹੁੰਦੀ ਆ, ਬੋਲਣ 'ਚ ਮਿਸਟੇਕ ਲੱਗਦੀ ਹੁੰਦੀ ਹੈ, ਤਾਂ ਤੁਸੀਂ ਤੁਸੀਂ ਪਲੀਜ਼ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜੇ ਤਾਂ ਕਿ ਮੈਂ ਅੱਗੇ ਤੋਂ ਉਹ ਗਲਤੀ ਰਿਪੀਟ ਨਾ ਕਰ ਸਕਾਂ, ਕਿਉਂਕਿ ਮੈਨੂੰ ਐਕਸਪੀਰੀਅੰਸ ਹੈ ਨਹੀਂ ਇੰਨਾ। ਤੁਸੀਂ ਗਲਤੀ ਕੱਢ ਸਕਦੇ ਹੋ, ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਸਾਨੂੰ। ਹਾਂਜੀ ਗਾਇਸ, ਮੈਂ ਪਹਿਲਾਂ ਰੋਟੀ ਬਣਾ ਲਾਂ, ਰੋਟੀ ਬਣਾ ਕੇ ਮੰਮੀ ਨੂੰ ਕੋਠੇ 'ਤੇ ਦੇ ਆਵਾਂ, ਫਿਰ ਅੱਗੇ ਮੈਂ ਵਲੋਗ ਕੰਟੀਨਿਊ ਕਰਦੀ ਹਾਂ। ਹਾਂਜੀ ਗਾਇਸ, ਮੈਂ ਮੰਮੀ ਨੂੰ ਰੋਟੀ ਫੜਾ ਆਈ ਸੀਗੀ, ਮੰਮੀ ਨੇ ਰੋਟੀ ਖਾ ਲਈ ਹੈ। ਤੇ ਕਾਕਾ ਜਦ ਮੈਂ ਰੋਟੀ ਬਣਾਉਂਦੀ ਪਈ ਸੀ ਜਦ ਹੀ ਕਾਕਾ ਉੱਠ ਗਿਆ, ਬਹੁਤ ਰੋ ਕੇ ਹਟਿਆ ਇਹ ਹੁਣੀ। ਹੁਣ ਇਹ ਰੋਟੀ ਖਾਂਦਾ ਪਿਆ ਗਾ। ਕਾਕੇ ਦਾ ਸਾਗ ਫੇਵਰੇਟ ਹੈ, ਇਹ ਸਾਗ 'ਚ ਮਲਾਈ ਪਾ ਕੇ ਫੇਰ ਖਾਂਦਾ ਗਾ। ਵੈਸੇ ਤਾਂ ਮੈਂ ਵੀ ਜ਼ਿਆਦਾਤਰ ਸਾਗ 'ਚ ਮਲਾਈ ਪਾ ਕੇ ਖਾਂਦੀ ਹਾਂ, ਮੈਨੂੰ ਘਿਓ ਨਹੀਂ ਵਧੀਆ ਲੱਗਦਾ, ਮਲਾਈ ਪਾ ਕੇ ਖਾਂਦੀ ਹਾਂ ਮੈਂ। ਇਹਨੂੰ ਵੀ ਮਲਾਈ ਪਾ ਕੇ ਵਧੀਆ ਲੱਗਦਾ ਹੈਗਾ ਸਾਗ, ਹੈ ਨਾ ਕਾਕੇ? ਉਧਰ ਹਾਈ ਕਰ ਦਿਓ ਸਾਰਿਆਂ ਨੂੰ ਕਿ hello, hi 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 hello. ਕੀ ਹੋ ਗਿਆ? ਸੁੱਤਾ ਉੱਠਿਆ ਨਾ ਗਾਇਜ਼, ਇਹ ਹਲੇ ਤੱਕ ਇਹਦਾ ਮੂਡ ਨਹੀਂ ਬਣਿਆ ਹੋਇਆ। ਹਾਂਜੀ, ਹਾਂਜੀ ਗਾਇਜ਼, ਹੁਣ ਕਾਕੇ ਨੂੰ ਰੋਟੀ ਖਿਲਾ ਦਾਂ ਤੇ ਮੈਂ ਵੀ ਰੋਟੀ ਖਾ ਖਾ ਲਾਂ ਤੇ ਆਪਾਂ ਹੁਣ ਅੱਗੇ ਹੁਣ ਸ਼ਾਮ ਨੂੰ ਅੱਗੇ ਵਲੌਗ ਕੰਟੀਨਿਊ ਕਰਾਂਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਰਿਓ, ਕਰਿਓ ਕਾਕੇ, ਹੁਣ ਕਰ ਰਿਹਾ ਸੀ ਤੂੰ। ਵਾਹਿਗੁਰੂ ਜੀ, ਸਾਡਾ ਕਾਕਾ ਵਾਹਿਗੁਰੂ ਜੀ ਕਰਦਾ। ਹਾਂਜੀ ਗਾਈਜ਼, ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਚਾਰ। ਚਾਹ ਮੈਂ ਬਣਾ ਲਈ ਸੀਗੀ, ਮੰਮੀ ਨੇ ਚਾਹ ਪੀ ਲਈ, ਹਸਬੈਂਡ ਜੀ ਨੇ ਵੀ ਚਾਹ ਪੀ ਲਈ ਤੇ ਕਾਕਾ ਦਾ ਮੈਂ ਹੁਣ ਦੁੱਧ ਬਣਾਉਂਦੀ ਪਈ ਸੀ ਬੋਨੀ ਵਾਲਾ, ਇਹ ਹੁਣ ਦੁੱਧ ਪੀਊਗਾ। ਕਾਕੇ ਮੂੰਹ ਚੋਂ ਕੱਢੋ ਇਹਨੂੰ, ਗੰਦੀ ਗੱਲ ਹੁੰਦੀ ਹੈ। ਅੱਛੀ ਕੁਛ ਵੀ ਚੱਕ ਕੇ ਗਾਈਜ਼ ਇਹ ਮੂੰਹ ਚੋਂ ਪਾ ਮਿਲਾਉਂਦਾ ਗਾ, ਨੀਚੋਂ ਕੁਛ ਵੀ ਚੱਕ ਲੈਂਦਾ ਗਾ, ਉਹਦੀ ਫਿਰ ਮੂੰਹ 'ਚ ਪਾ ਲਊਗਾ ਕੋਈ ਵੀ ਚੀਜ਼। ਗੰਦਾ ਕਾਕਾ, ਗੰਦਾ ਕਾਕਾ ਤੂੰ, ਸਾਰੇ ਤੈਨੂੰ ਕਹਿਣਗੇ ਗੰਦਾ ਕਾਕਾ ਗਾ ਇਹਨਾਂ ਦਾ। ਸਿੱਟ ਦੋ, ਕੀ ਹੈ ਮੂੰਹ 'ਚ, ਕੀ ਖਾ ਕੇ ਹਟਿਆ ਤੂੰ? ਸਮਿੰਟ ਗਾਇਜ਼, ਇੱਕ ਤਾਂ ਬਾਹਲੀ ਕਲੀ ਸਮਿੰਟ ਹੈ, ਮਿੱਟੀ ਮਾਟੀ ਬਾਹਲੀ ਖਾਂਦਾ ਕਾਕਾ। ਹਾਂਜੀ ਗਾਇਜ਼, ਚਾਹ ਮੈਂ ਪੀ ਲਈ ਸੀ, ਕਾਕੇ ਨੇ ਵੀ ਬੋਨੀ ਵਾਲਾ ਦੁੱਧ ਪੀ ਲਿਆ ਸੀਗਾ। ਹੁਣੇ ਲੱਗਿਆ ਹੋਇਆ ਖੇਡਣ। ਨਾ ਦੇਖੋ ਗਾਇਜ਼, ਇਹ ਕਿਵੇਂ ਕਲੀ ਖਾਂਦਾ ਵਾ। ਕਾਕੇ ਨਾ ਦੇਖੋ, ਹੱਥ ਮੇਰਾ ਐਂ ਭਗਾ ਕੇ ਮਾਰਿਆ ਪਰਾਂ। ਖੜਾ ਹੋ, ਖੜਾ। ਇਹ ਤਾਂ ਸਲਾਬ ਹੀ ਬਹੁਤ ਹੈ ਸਾਡੇ, ਸਲਾਬ ਨਾਲ ਕਲੀ ਕੁਲੀ ਪੇਂਟ ਕਰਾਏ ਦਾ ਕੋਈ ਫਾਇਦਾ ਨਹੀਂ ਹੋਇਆ ਹੈਗਾ। ਖੜਾ ਹੋ, ਖੜਾ ਹੋ। ਨੋ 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 ਨੋ। ਦੇਖੋ, ਗੁੱਸਾ ਬਹੁਤ ਹੈ ਇਹ 'ਚ, ਗੁੱਸਾ। ਚੱਲਿਆ ਤੇ ਤਾਂ ਜਾਂਦਾ ਨਹੀਂ ਚੱਜ ਨਾਲ। ਓਏ ਆ ਕੀ ਕਰ ਰਹੇ ਆ? ਹਾਏ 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 ਹਾਏ, ਕਿੱਡੇ ਛੀ ਗੰਦੇ। ਉਧਰ ਦੇਖ ਲਓ, ਦੇਖ ਰਵੀ, ਰਵੀ ਬੂਈ ਨੂੰ ਬੁਲਾ ਲਓ, ਰਵੀ ਬੂਈ ਨੂੰ ਬੁਲਾ ਲਓ। ਉਹ ਦੇਖੋ ਉਧਰ, ਰਵੀ ਬੂਈ ਨੂੰ ਬੁਲਾ ਲਓ। ਉੱਤੇ ਖੜ ਕੇ ਇਹਦੇ ਉੱਤੇ ਆ ਦੇਖ, ਤੂੰ ਉਰੇ ਖੜ ਕੇ ਦੇਖਦਾ ਹੁੰਦਾ ਹੈਗਾ ਨਾ। ਉਰੇ ਬੁਲਾ ਲਓ, ਬੁਲਾ ਲਓ, ਬੁਲਾ ਲਓ ਕਿ ਬੂਈ ਜੀ, ਕਿ ਬੂਈ ਜੀ, ਕਿ ਮੈਂ ਤੁਹਾਨੂੰ ਦੇਖੀ ਜਾਂਦਾ ਸੀ।
ਮੰਮੀ ਨੇ ਦਵਾਈ ਲੈਣੀ ਸੀਗੀ, ਮੰਮੀ ਨੇ ਦਵਾਈ ਦੇਤੀ ਹੈ। ਇਹਦੀ ਸ਼ਰਾਰਤਾਂ ਦੇਖੋ, ਕਹਿੰਦਾ ਲੈ ਪਾ ਲਓ ਚੱਪਲ। ਬਹੁਤ ਸ਼ਰਾਰਤੀ ਆ ਸਾਡਾ ਕਾਕਾ ਤਾਂ, ਮੇਰੀ ਤਾਂ ਬੱਸ ਕਰਾਈ ਰੱਖਦਾ ਇਹ ਜਮੀ। ਓਏ ਕਾਕੇ ਛੀ ਗੰਦੇ ਹੋ ਗਏ। ਚਲੋ ਗਾਇਜ਼, ਹੁਣ ਮੈਂ ਕੱਪੜੇ ਸੁੱਕਣੇ, ਸੁੱਕ ਗਏ ਨੇ, ਹੁਣ ਮੈਂ ਕੱਪੜੇ ਨੀਚੇ ਲੈ ਕੇ ਜਾਨੀ ਆ। ਪਹਿਲਾਂ ਕੱਪੜੇ ਤੈਅ ਕਰਦੀ ਆ। ਇਹ ਲੱਗਿਆ ਹੋਇਆ ਖੇਡਣ, ਕੋਈ ਚੀਜ਼ ਨਹੀਂ ਛੱਡਦਾ ਇਹ ਨੀਚੋਂ ਤਾਂ, ਉਹਦੀ ਮੂੰਹ 'ਚ ਪਾਉਣ ਦੀ ਕਰਦਾ ਗਾ, ਦੇਖਦਾ ਨਹੀਂ ਪਹਿਲਾਂ ਵੀ ਕੀ ਹੈ ਕੀ ਨਾ। ਨਹੀਂ, ਲੱਕੜਾਂ ਵੀ ਨਹੀਂ ਛੱਡਦਾ ਸਾਡਾ ਕਾਕਾ ਤਾਂ, ਉਹ ਵੀ ਖਾ ਜਾਂਦਾ ਗਾ। ਨਹੀਂ ਕਾਕੇ, ਇਹ ਤਾਂ ਛੀ ਗੰਦੇ ਹੋ ਗਏ ਹੁਣ, ਇਹ ਥੋੜੀ ਖਾਣੇ ਨੇ। ਚਲੋ ਗਾਈਜ਼, ਹੁਣ ਡੈਡੀ ਆਉਂਦੇ ਨੇ ਉਦੋਂ ਵਲੌਗ ਕੰਟੀਨਿਊ ਕਰਦੇ ਆਂ। ਹਾਂਜੀ ਗਾਈਜ਼, ਡੈਡੀ ਵੀ ਆ ਗਏ ਸੀਗੇ ਘਰ। ਡੈਡੀ ਅੱਜ ਇੰਨੀ ਲੇਟ ਹੋ ਗਏ?
ਇੱਧਰ ਆਵਾਂ ਕਿ
ਅੱਛਾ, Vinay ਦੇ ਦਾਦੂ ਆ ਗਏ।
ਤਾਂ ਥੈਲੀ ਕੁੜੀ ਦੇ ਪੱਕੀ ਕਰਨੀ। ਹਾਂ,
ਕੀ
ਠੀਕ ਆ। ਹਾਂ।
ਡੈਡੀ, ਲਸਣ ਤੁਸੀਂ ਲੈ ਕੇ ਆਏ ਸੀ ਉਹ?
ਹਾਂ, ਹੋਰ ਰਾਤ ਲੈ ਜੀ ਦੁੱਧ ਵਾਲਿਆਂ ਦਾ ਮੰਗ ਕੇ।
ਅੱਛਾ,
ਮੈਂ ਦਿਓ ਭਾਈ, ਇਹ ਦਵਾਈ ਬਣਾਉਣੀ ਭਾਈ, ਸਾਡੇ ਵੀ ਮਾੜਾ ਹੀ ਰਹਿ ਗਿਆ, ਮੈਂ ਦੇ ਦੋ ਥੋੜ੍ਹਾ।
ਲਾਣਾ ਸੀਗਾ ਇਸ ਵਾਰ ਡੈਡੀ ਆਪਾਂ ਲਸਣ, ਦੇਖੀ।
ਉਹ ਥਾਂ ਤਾਂ ਬਥੇਰਾ ਸੀ, ਗੱਲ ਕਰ ਉੱਥੇ ਫਿਰ ਭੈਣ ਚੋਦ ਕਹਿਣ ਲੱਗੇ ਮੈਨੂੰ ਵੀ ਦੇ ਦਿਓ, ਮੈਨੂੰ ਵੀ ਦੇ ਦਿਓ। ਆ ਅਜੇ ਨਵੀਂ ਡੱਬੀ ਤਾਂ ਨਹੀਂ ਲਈ ਕਿ ਲਾ ਲਈ?
ਲਾ ਲਈ ਸੀਗੀ, ਉਹ ਖਤਮ ਹੋ ਗਈ ਦਵਾਈ, ਬਸ ਮੰਮੀ ਦੀ ਕੱਲ ਕੱਲ ਦੀ ਰਹਿ ਗਈ ਡੈਡੀ।
ਹਾਂ, ਠੀਕ ਹੈ।
ਅੱਜ ਮੈਂ ਬਣਾਉਣ ਲੱਗੀ ਆ ਕਾਲੇ ਚਨੇ। ਮਸਾਲਾ ਮੈਂ ਤਿਆਰ ਕਰਤਾ ਸੀਗਾ, ਪਿਆਜ਼ ਵੀ ਕੱਟਤੇ ਸੀਗੇ, ਅਦਰਕ ਲਸਣ ਦਾ ਪੇਸਟ ਵੀ ਬਣਾ ਕੇ ਰੱਖਤਾ ਸੀਗਾ ਮੈਂ। ਕੀ ਸੋਚੀ ਜਾਂਦਾ? ਹੂੰ ਨਾ ਮੂੰਹ 'ਚ ਨਾ ਪਾ, ਪੁੱਠੇ ਪੁੱਠੇ ਕੰਮ ਬੋਲੇ ਜਾਂਦੇ ਆ। ਮੰਮਾ ਨੂੰ ਬੁੱਗਾ ਦੇ ਦੋ, ਬੁੱਗਾ ਦੇ, ਬੁੱਗਾ ਦੇ ਮੰਮਾ ਨੂੰ, ਮੰਮਾ ਨੂੰ ਬੁੱਗਾ ਦੇ, ਬੁੱਗਾ ਦੇ ਮੰਮਾ ਨੂੰ। ਬੁੱਗਾ ਨਹੀਂ ਦਿੰਦਾ, ਮੈਂ ਕਰਾਂ ਮੈਂ ਆ। ਹਾਂਜੀ ਗਾਇਜ਼, ਆ ਗਈ ਸੀ ਸਾਡੇ ਘਰੇ ਬਿੱਲੀ। ਇਹ ਸਾਡੇ ਘਰੇ ਹੀ ਸੂਈ ਸੀਗੀ। ਇਹਦੇ ਚਾਰ ਬਲੂੰਗੜੇ ਸੀਗੇ, ਦੋ ਤਾਂ ਵਿਚਾਰੇ ਮਰ ਗਏ ਨੇ, ਇੱਕ ਬਿੱਲ ਬਿੱਲਾ ਖਾ ਗਿਆ ਸੀਗਾ, ਇੱਕ ਉਹ ਕਮਜ਼ੋਰ ਸੀਗਾ, ਮਰ ਗਿਆ ਸੀਗਾ। ਹੁਣ ਮੈਂ ਇਹਨੂੰ ਦੇਣ ਲੱਗੀ ਆ ਰੋਟੀ, ਇਹ ਮਲਾਈ ਨਾਲ ਰੋਟੀ ਖਾ ਕੇ ਜਾਂਦੀ ਹੁੰਦੀ ਹੈ। ਰੋਟੀ ਮੈਂ ਚੂਰਤੀ ਹੈ, ਹੁਣੇ ਖਾਊਗੀ ਰੋਟੀ।
ਆਜਾ। ਦੋ ਬਲੂੰਗੜੇ ਪਤਾ ਨਹੀਂ ਇਹਦੇ ਕਿੱਥੇ ਚਲੇ ਗਏ। ਉਸ ਦਿਨ ਬਿੱਲਾ ਆ ਗਿਆ ਸੀ ਸਾਡੇ ਘਰੇ, ਤਾਂ ਕਰਕੇ ਡਰ ਗਏ ਸੀਗੇ। ਬਿੱਲੇ ਨੇ ਗਰਦਨ ਤੋਂ ਫੜ ਲਿਆ ਸੀਗਾ ਇੱਕ ਬਲੂੰਗੜਾ, ਵਿਚਾਰਾ ਮਰ ਗਿਆ ਸੀਗਾ। ਇਹਨੇ ਰੋਜ਼ ਆਣਾ ਹੀ ਆਣਾ ਸਾਡੇ ਘਰੇ, ਰੋਟੀ ਖਾ ਕੇ ਜਾਂਦੀ ਹੈ। ਹੁਣ ਫਿਰ ਇਹ ਥੋੜ੍ਹੀ ਜਿਹੀ ਰਾਤ ਨੂੰ ਫੇਰ ਆਊਗੀ, ਲੇਟ ਆਉਂਦੀ ਹੈ ਫਿਰ ਇਹ, ਫਿਰ ਦੁੱਧ ਪੀ ਕੇ ਜਾਊਗੀ। ਹਾਂਜੀ ਗਾਈਜ਼, ਰੋਟੀ ਮੈਂ ਬਣਾਤੀ ਸੀਗੀ, ਸਬਜ਼ੀ ਵੀ ਬਣ ਗਈ ਹੈ। ਸਬਜ਼ੀ 'ਚ ਬਸ ਹੁਣ ਇਕੱਲਾ ਧਨੀਆ ਪਾਉਣ ਵਾਲਾ ਰਹਿ ਗਿਆ, ਧਨੀਆ ਹੈ ਨਹੀਂ ਸੀਗਾ। ਧਨੀਆ ਮੈਂ ਗਮਲੇ 'ਚ ਤੋੜ ਕੇ ਪਾਉਂਗੀ, ਡੈਡੀ ਨੇ ਲਗਾਇਆ ਸੀਗਾ, ਉਹੀ ਬੀਜ ਸਿੱਟਤੇ ਸੀਗੇ, ਹੋ ਗਿਆ ਧਨੀਆ। ਧਨੀਆ ਚਲੋ ਮੈਂ ਗਮਲੇ 'ਚ ਤੋੜ ਕੇ ਪਾ ਦੂੰਗੀ ਸਬਜ਼ੀ 'ਚ। ਅਤੇ ਹੁਣ ਅਸੀਂ ਟੇਕਣ ਲੱਗੇ ਹਾਂ ਮੱਥਾ ਬਾਬਾ ਵਾਲਮੀਕ ਜੀ ਦਾ। ਮਿੱਠੇ ਚੌਲ ਮੈਂ ਬਣਾਤੇ ਸੀਗੇ, ਚੌਲ ਮੈਂ ਪਾਤੇ ਸੀਗੇ ਕੌਲੀ 'ਚ, ਡੈਡੀ ਅੱਗ ਵੀ ਲਿਆਏ। ਹਾਂਜੀ ਗਾਇਸ, ਅਸੀਂ ਟੇਕਣ ਲੱਗੇ ਮੱਥਾ। ਮੰਦਿਰ ਇਹ ਸਾਡੀ ਗਲੀ 'ਚ ਹੀ ਹੈ ਬਾਬਾ ਵਾਲਮੀਕ ਜੀ ਦਾ, ਛੋਟਾ ਜਿਹਾ ਮੰਦਿਰ ਹੈ।
ਨਾ ਪੁੱਤ, ਬਾਬਾ ਜੀ ਦੇ ਫੋ ਪੈਰ ਨੇ ਬਹੁਤ ਬੂਟ ਪਾਏ ਨੇ, ਇੱਥੇ ਮੱਥਾ ਟੇਕ ਲਈ।
ਬੈਠ ਜਾ ਨੀਚੇ, ਬੈਠ ਜਾ, ਕੋਈ ਨਹੀਂ, ਬੈਠ ਜਾ ਕਾਕੇ, ਮੈਂ ਬੂਟ ਕੱਢ ਦੂੰ।
ਕੱਢਣ ਦੀ ਤਾਂ ਕੋਈ ਲੋੜ ਨਹੀਂ ਹੈ, ਜਵਾਕ ਨੂੰ ਨਹੀਂ ਕੋਈ ਚੱਕਰ ਹੁੰਦਾ।
ਹਾਂ।
ਕਾਕੇ ਹੱਥ ਜੋੜੋ, ਹੱਥ ਜੋੜੋ ਬੱਚੇ, ਉਹ ਬਾਬਾ ਵਾਲਮੀਕ ਜੀ ਦਾ ਜੈ ਕਰੋ ਨਾ, ਹੱਥ ਜੋੜੋ ਕਿ ਬਾਬਾ ਵਾਲਮੀਕ ਜੀ, ਕਿ ਬਾਬਾ ਵਾਲਮੀਕ ਜੀ ਸਾਰਿਆਂ ਨੂੰ ਤੰਦਰੁਸਤ ਰੱਖਿਓ, ਮੇਰੇ ਮੰਮਾ ਨੂੰ, ਮੇਰੇ ਪਾਪਾ ਨੂੰ, ਜਿਹੜੀ ਜਿਹੜੀ ਸਾਡੇ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ, ਸਾਰਿਆਂ ਨੂੰ ਤੰਦਰੁਸਤ ਰੱਖਿਓ।
ਕਾਕੇ ਮੱਥਾ ਟੇਕ ਲਾ ਪੁੱਤ। ਦਾਦੀ ਦਾਦੂ ਨੂੰ ਲੈ ਓਏ ਇੱਧਰ ਆ।
ਲਓ ਜੀ, ਹਾਜ਼ਰ ਹੋ ਗਿਆ ਬਾਬਾ ਜੀ। ਲਓ, ਆ ਜਾ ਪੁੱਤ।
ਆ ਜਾ ਕਾਕੇ,
ਉੱਧਰ ਚੱਲ ਬਾਬਾ, ਉੱਧਰ ਚੱਲ ਪੁੱਤ।
ਵਾਹ,
ਬੱਚੇ ਆ ਜਾ, ਜੈ ਕਰੀਏ।
ਜੈ ਕਰੋ।
ਕਾਕੇ ਪਾਪਾ ਜੀ ਉਹਦੇ ਮੱਥਾ ਟੇਕ ਰਹੇ, ਤੁਸੀਂ ਵੀ ਟੇਕੋ, ਪਾਪਾ ਨਾਲ ਟੇਕੋ ਜੀ, ਉਹਦਾ ਵੀ ਮੱਥਾ ਟਿਕਵਾ ਦਿਓ।
ਆ ਜਾ, ਆ ਜਾ, ਉਰੇ ਆ, ਉਰੇ ਆ। ਜੈ ਕਰੋ, ਜੈ ਜੈ ਜੈ। ਹਾਂ, ਜੈ ਕਰੋ ਬਾਬਾ ਜੀ, ਜੈ ਜੈ ਕਰੋ,
ਜੈ ਕਰੋ ਕਾਕੇ ਬਾਬਾ ਦੀ,
ਜੈ ਕਰੋ, ਜੈ ਕਰੋ, ਜੈ ਕਰੋ, ਬਹਿ ਕੇ, ਬਹਿ ਕੇ
ਜੈ ਕਰੋ, ਜੈ।
ਬਾਬਾ ਜੀ ਦੀ ਜੈ ਕਰੋ।
ਸਿੱਧਾ ਜੈ ਕਰੋ, ਜੈ
ਦੇਖੋ ਬਾਬਾ ਜੀ ਖੁਸ਼ ਨੇ। ਆ ਦੇਖ, ਆ ਦੇ, ਆ ਦੇ, ਆ
ਉਹ ਦੇਖੋ ਬਾਬਾ ਜੀ ਆ ਗਏ।
ਜੈ ਕਰ ਦੋ, ਜੈ ਕਰ ਦੋ, ਕਰ ਦੇ ਪੁੱਤ ਜੈ।
ਬਾਬੇ ਜੀ ਜੈ।
ਕਿਵੇਂ ਕਰ ਦਿੰਦੇ ਆਪਾਂ?
ਹਾਂ,
ਹਾਂ
ਆ
ਜੈ ਬਾਬਾ ਮੇਰੀ ਦਾਦੀ ਨੂੰ ਤਾਂ ਆਰਾਮ ਆ ਜੀ ਬਾਬਾ।
ਯਾਰ ਹਾਂ ਦੇ ਹੱਥ ਵੀ ਜੋੜਦਾ।
ਕਿ ਦਾਦੀ ਜੀ ਨੂੰ ਠੀਕ ਕਰ ਦਿਓ ਜਲਦੀ ਜਲਦੀ।
ਹਾਂ ਬਾਬਾ ਜੀ, ਤੁਹਾਡੇ ਬੱਚੇ ਨੇ ਤੰਦਰੁਸਤੀ।
ਚਲੋ ਚਲੋ।
ਚਲੋ।
ਆਹ ਤਾਂ ਇੱਥੇ ਹੀ ਪਾ ਲੈਂਦੇ ਆ।
ਪਾ
ਹੈਂ? ਇੱਧਰ ਮੇਰੇ ਸਪੌਟ ਖਾ ਲੂੰਗਾ।
ਆਇਆ ਹੂੰ ਕੋਈ ਤੈਨੂੰ ਗਾਇਸ, ਮੱਥਾ ਅਸੀਂ ਟੇਕ ਕੇ ਆਏ ਸੀਗੇ ਬਾਬਾ ਜੀ ਦੇ। ਹੁਣ ਮੈਂ ਲੱਗਿਆ ਮੰਮੀ ਨੂੰ ਰੋਟੀ ਦੇਣ। ਧਨੀਆ ਜੀ ਮੈਂ ਤੁਹਾਨੂੰ ਦੱਸਿਆ ਸੀਗਾ, ਧਨੀਆ ਮੈंने ਤੋੜ ਕੇ ਪਾਤਾ ਸੀਗਾ ਸਬਜ਼ੀ 'ਚ। ਧਨੀਆ ਵੈਸੇ ਥੋੜਾ ਹੀ ਸੀਗਾ, ਹਜੇ ਧਨੀਆ ਇੰਨਾ ਹੋਇਆ ਨਹੀਂ ਹੈਗਾ, ਛੋਟਾ ਹੀ ਸੀਗਾ ਬਹੁਤ ਹਲੇ। ਚਲੋ ਥੋੜਾ ਜਿਹਾ ਤੋੜ ਕੇ ਮੈंने ਪਾਤਾ। ਮੈਂ ਦੇ ਕੇ ਆਨੀ ਆ ਮੰਮੀ ਨੂੰ ਰੋਟੀ।
ਓਏ, ਮੋਬਾਈਲ ਸੈੱਟ।
ਓਏ, ਕੀ ਸਿੱਟਦਾ?
ਹੈਲੋ, ਕੌਣ ਬੋਲਦਾ ਹੈ? ਬੂਆ ਬੋਲਦੀ ਹੈ, ਨਾਨੀ ਬੋਲਦੀ ਹੈ, ਮਾਮਾ ਬੋਲਦਾ ਹੈ। ਹਾਂ, ਚੱਕਾ।
ਕਾਕੇ ਆ ਦੇ।
ਹਾਂ ਬਈ ਹਾਂ।
ਉਹ ਫੇਰ ਸਿੱਟਦਾ।
ਪਾਗਲ।
ਲੈ ਲਓ ਜੀ, ਖਾਣਾ ਖਾਓ, ਖਾਣਾ ਖਾਓ,
ਇਹ ਤਾਂ ਹੁਣ ਜਾਣ ਜਾਣ ਕੇ ਸਿੱਟੀ ਚੱਲੂਗਾ।
ਆ ਦੇ ਡੈਡ।
ਜੈ ਕਰਕੇ ਬਾਬੇ ਨੂੰ।
ਮੰਮੀ ਦਾ ਮੰਮੀ ਦਾ ਗਲਾਸ ਕੋਠੇ ਤੇ ਪਿਆ ਜੀ।
ਲਿਆਵਾਂ।
ਲੈ।
ਆ ਉਰੀ ਪਿਆ ਨੇ। ਹਾਂਜੀ ਗਾਇਸ, ਕਾਕਾ ਟੀਵੀ ਦੇਖਦਾ ਪਿਆ ਸੀਗਾ। ਜੀ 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 ਜੀ, ਆ ਗਈ ਜੀ, ਓਏ ਆ ਗਈ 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 ਆ ਗਈ। ਕਾਕੇ ਦੇ ਗੁਦੀ ਗੁਦੀ ਬਹੁਤ ਹੁੰਦੀ ਆ ਗਾਇਸ, ਇਹ ਬਹੁਤ ਹੱਸਦਾ।
ਹੂੰ।
ਹਾਂ, ਕੀ ਲੈਣਾ ਗਾ? ਦੇਖੋ ਜੀ ਦੇਖੋ, ਕੀ ਲਊਗਾ ਇਹ? ਕੀ ਲੈਣਾ ਗਾ? ਹੈ, ਕੀ ਲੈਣਾ ਗਾ? ਦੱਸੀ ਮੈਨੂੰ, ਕੀ ਲੈਣਾ ਗਾ? ਹੈ? ਹਾਂ, ਓਏ ਓਏ, ਗਲਾ ਘੋਟਦਾ ਮੰਮਾ ਦਾ। ਹਾਂ ਹਾਂ, ਕੀ ਕਹਿ ਰਿਹਾ ਤੂੰ ਮੈਨੂੰ? ਬੋਲਣਾ ਕਿ ਓਏ।
ਟੀਵੀ ਦੇਖ ਰਿਹਾ ਓਏ ਨਾਲ ਨਾਲ।
ਉਹ ਦੇਖੋ, ਉਹ ਆ ਗਿਆ। ਲੱਕੜੀ ਕੀ ਕਾਠੀ, ਕਾਠੀ ਪੇ ਘੋੜਾ। ਕੀ ਬੁਲਾ ਰਹੇਗਾ? ਹਾਂ, ਹੋਰਸ ਹੈ।
ਹੂੰ।
ਹੁਣ ਤੂੰ ਨੀਚੇ ਕਿੱਧਰ ਜਾ ਰਿਹਾ ਹੈਗਾ?
ਜੀਜੀ ਖਾਣੇ ਆ।
ਉਹ ਦੇਖ, ਪਾਪਾ ਚੀਜੀ ਖਾ ਰਹੇ, ਪਾਪਾ ਚੀਜੀ ਖਾ ਰਹੇ ਨੇ, ਦੇਖੋ ਕਾਕੇ।
ਮਾਰੇ ਕੋਲ ਕੱਚੇ ਖਾਈ ਹੋਏ।
ਆ ਲੈ ਗੱਚਕ ਖਾ ਲਾ।
ਆਇਆ।
ਆ ਜਾ, ਆ ਜਾ।
ਹਾਂ, ਚੱਲ ਚੱਲ।
ਲੈ ਚੜ ਜਾਏਗਾ ਆਪੀ, ਚੜ ਜਾਏਗਾ ਆਪੀ ਤੇ ਮੈਂ ਚੜਾਵਾਂ। ਏ ਏ ਏ ਏ ਜਾਓ, ਖਾ ਲਓ, ਪਾਪਾ ਨਾਲ ਚੀਜੀ ਖਾ ਲਓ। ਹਾਂਜੀ ਗਾਇਸ, ਡੈਡੀ ਚਲੇ ਗਏ ਨੇ ਦੁੱਧ ਲੈਣ। ਮੰਮੀ ਨੇ ਤਾਂ ਰੋਟੀ ਖਾ ਲਈ ਸੀਗੀ, ਹੁਣ ਡੈਡੀ ਨੇ ਖਾਣੀ ਹੈ ਤੇ ਮੈਨੇ ਖਾਣੀ ਹੈ, ਮੇਰੇ ਹਸਬੰਡ ਜੀ ਨੇ ਖਾਣੀ ਹੈ ਤੇ ਕਾਕੇ ਨੇ ਖਾਣੀ ਹੈ ਰੋਟੀ। ਇਹਨੇ ਡੈਡੀ ਆਂਦੇ ਨੇ, ਡੈਡੀ ਆ ਜਾਣਗੇ, ਫਿਰ ਮੈਂ ਦੁੱਧ ਗਰਮ ਕਰੂੰਗੀ। ਦੁੱਧ ਗਰਮ ਕਰਨ ਤੋਂ ਬਾਅਦ ਫਿਰ ਅਸੀਂ ਰੋਟੀ ਖਾਵਾਂਗੇ।
हेलो दोस्तों, हमारे इस चैनल को सब्सक्राइब करने के लिए यहाँ क्लिक कीजिए। Thank you.
ਹਾਂਜੀ ਗਾਇਸ, ਹੁਣ ਇੱਥੇ ਹੀ ਕਰਦੇ ਆ ਵਲੌਗ ਨੂੰ ਐਂਡ।
ਸਿੱਟਦਾ ਤਾਂ ਨਹੀਂ, ਬਾਹਰ ਤਾਂ ਨਹੀਂ ਕੱਢਦਾ।
ਜੇ ਕਿਸੇ ਨੂੰ ਸਾਡਾ ਵਲੌਗ ਵਧੀਆ ਲੱਗਿਆ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਡੇ ਚੈਨਲ ਨੂੰ। ਗਾਇਜ਼, ਪਲੀਜ਼ ਰਿਕੁਐਸਟ ਆ, ਸਾਡੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਚਲੋ ਗਾਇਜ਼, ਹੁਣ ਅਸੀਂ ਮਿਲਦੇ ਹਾਂ ਕੱਲ ਨੂੰ ਅਗਲੇ ਨੈਕਸਟ ਵਲੌਗ ਵਿੱਚ। ਜਦ ਤੱਕ ਬਾਏ ਬਾਏ। ਬਾਏ ਬਾਏ ਕਰੋ ਕਾਕੇ, ਬਾਏ ਬਾਏ ਕਰੋ, ਬਾਏ ਬਾਏ, ਬਾਏ ਬਾਏ।